Majha Farm YouTube channel ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ। ਅੱਜ ਦੀ ਵੀਡੀਓ ਵੀਰ ਜੀ ਪਿੰਡ ਕਿਰਲਗੜ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵੀਰ ਜੀ। ਅੱਜ ਦੀ ਵੀਡੀਓ ਵੀਰ ਜੀ ਤੁਹਾਨੂੰ ਟੋਟਲ ਪੰਜ ਪਸ਼ੂ ਵੀਰ ਜੀ ਦਿਖਾਏ ਜਾਣਗੇ, ਜਿਸ ਦੇ ਵਿੱਚ ਵੀਰ ਜੀ ਦੋ ਮੱਝਾਂ ਸੱਜਰ ਸੂਈਆਂ ਸਵਾਈਆਂ ਤੇ ਦੋ ਵੀਰ ਜੀ ਤੋਕੜਾਂ ਗਾਵਾਂ ਤੇ ਇੱਕ ਵੀਰ ਜੀ ਤੋਕੜ ਗੱਭਣ ਗਾਂ ਵੀ ਵਿਖਾਈ ਜਾਊਗੀ। ਠੀਕ ਹੈ ਵੀਰ ਜੀ, ਹੁਣ ਕਰਦੇ ਹਾਂ ਹੁਣ ਕਰਦੇ ਹਾਂ ਨਿਰਵੈਲ ਵੀਰ ਜੀ ਉਹਨਾਂ ਨਾਲ ਗੱਲਬਾਤ ਤੇ ਤੁਹਾਨੂੰ ਕੱਲੂ ਕੱਲੇ ਪਸ਼ੂ ਬਾਰੇ ਵੀਰ ਜੀ ਪੂਰੀ ਪੂਰੀ ਲੈ ਕੇ ਦੇਣੇ ਆ ਡਿਟੇਲ, ਤੇ ਸਾਰੀਆਂ ਗਾਵਾਂ ਦੇ ਵੀਰ ਜੀ ਰੇਟ ਬਾਰੇ ਤੁਹਾਨੂੰ ਲੈ ਕੇ ਦੇਣੇ ਆ ਪੂਰੀ ਪੂਰੀ ਵੀਰ ਜੀ ਉਹਨਾਂ ਕੋਲੋਂ ਡਿਟੇਲ। ਹਾਂਜੀ ਨਿਰਵੈਲ ਸਿੰਘ ਜੀ, ਕੀ ਹਾਲ ਚਾਲ ਜੇ?
ਵਧੀਆ ਵਧੀਆ ਢਿੱਲੋਂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵਧੀਆ, ਆਪਣੀ ਸੁਣਾਓ।
ਬਸ ਵਧੀਆ ਵੀਰ ਜੀ, ਵਧੀਆ। ਅੱਜ ਦੀ ਵੀਡੀਓ ਵੀਰ ਜੀ ਟੋਟਲ ਕਿੰਨੇ ਪਸ਼ੂ ਜੀ ਆਪਣੇ ਕੋਲੋਂ?
ਅੱਜ ਦੀ ਵੀਡੀਓ 'ਚ ਢਿੱਲੋਂ ਸਾਹਿਬ ਪੰਜ ਜੋ
ਅੱਛਾ, ਜਿਹਦੇ ਵਿੱਚ ਦੋ ਮੱਝਾਂ ਠੀਕ ਹੈ।
ਤੇ ਤਿੰਨ ਗਾਵਾਂ।
ਸਭ ਤੋਂ ਪਹਿਲਾਂ ਵੀਰ ਜੀ ਆਪਣਾ ਐਡਰੈਸ ਤੇ ਫੋਨ ਨੰਬਰ ਦੱਸ ਦਿਓ।
ਐਡਰੈਸ ਕਿਰਲਗੜ੍ਹ।
ਹਾਂਜੀ, ਪਿੰਡ ਕਿਰਲਗੜ੍ਹ, ਤਹਿਸੀਲ, ਹਾਂਜੀ, ਜ਼ਿਲ੍ਹਾ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਅਜਨਾਲਾ, ਅੰਮ੍ਰਿਤਸਰ।
ਠੀਕ ਹੈ ਵੀਰ ਜੀ। ਆ ਚਲਾਓ ਵੀਰ ਜੀ, ਪਹਿਲੀ ਮੱਝ ਨੂੰ ਚਲਾ ਦਿਓ ਵੀਰ ਜੀ। ਕਰੋ ਮੱਝ ਦੀ ਕੁਆਲਿਟੀ ਚੈੱਕ ਤੇ ਅੱਡਰ ਦੀ ਵੀਰ ਜੀ ਕੁਆਲਿਟੀ ਚੈੱਕ। ਇਹਦੇ ਪਿੱਛੇ ਵੀਰ ਜੀ ਬੱਚਾ ਕੀ ਜੀ?
ਅਰੇ ਪਿੱਛੇ ਢਿੱਲੋਂ ਸਾਹਿਬ ਕੱਟਾ ਜੋ।
ਅੱਛਾ, ਕੱਟਾ। ਕਿੰਨੇ ਦਿਨਾਂ ਵੀਰ ਜੀ ਸੂਈ ਨੂੰ ਹੋ ਗਏ ਜੀ?
ਡੂਢ ਮਹੀਨਾ ਹੋ ਗਿਆ।
ਅੱਛਾ ਜੀ, ਡੂਢ ਮਹੀਨਾ। ਠੀਕ ਹੈ ਜੀ। ਘੁਮਾ ਦਿਓ, ਘੁਮਾ ਦਿਓ, ਇੱਧਰ ਘੁਮਾ ਦਿਓ, ਘੁਮਾ ਦਿਓ। ਕਰੋ ਵੀਰ ਜੀ ਕੁਆਲਿਟੀ ਚੈੱਕ, ਫੇਸ ਦੀ ਕੁਆਲਿਟੀ ਵੀਰ ਜੀ, ਅੱਡਰ ਦੀ ਕੁਆਲਿਟੀ। ਪਿੱਛੇ ਵੀਰ ਜੀ ਵੀਰ ਜੀ ਨਾਲ ਆਖਿਆ ਵੀ ਕੱਟਾ ਮੱਝ ਦੇ ਮਗਰ ਹੈ। ਠੀਕ ਹੈ। ਦੁੱਧ ਵੀਰ ਜੀ ਕਿੰਨਾ ਮੌਕੇ ਤੇ ਜੀ?
ਦੁੱਧ ਢਿੱਲੋਂ ਸਾਹਿਬ ਬਾਰਾਂ ਲੀਟਰ ਤਿਆਰ ਜੋ।
ਬਾਰਾਂ ਲੀਟਰ ਤਿਆਰ ਆ ਮੌਕੇ ਤੇ।
ਹਾਂਜੀ।
ਠੀਕ ਹੈ ਵੀਰ ਜੀ, ਕਰੋ ਵੀਰ ਜੀ ਨੇੜੇ ਤੋਂ ਕੁਆਲਿਟੀ ਚੈੱਕ।
ਆਖਿਆ ਤੈਨੂੰ ਕੰਡਾ ਨਹੀਂ ਆਖਿਆ ਜਾਂਦਾ ਕੰਡੇ ਤੋੜ ਦੇ ਕੋਈ ਸਾਲਿਆ ਮੇਰੇ ਆ ਤੂੰ ਤੇ ਭਾਈ ਨਹੀਂ।
ਆ ਵੀਰ ਜੀ ਬੱਚਾ ਮਗਰ ਕੱਟਾ ਵੀਰ ਜੀ ਉਹਨਾਂ ਨੇ ਆਖਿਆ। ਲਗਭਗ ਵੀਰ ਜੀ ਤੁਸੀਂ ਆ ਵੇਖ ਲਓ, ਡੇਢ ਮਹੀਨੇ ਦੇ ਕਰੀਬ ਵੀਰ ਜੀ ਉਹਨਾਂ ਨੇ ਆਖਿਆ ਵੀ ਸੂਈ ਹੋ ਗਈ। ਠੀਕ ਹੈ ਜੀ। ਹਾਂਜੀ ਵੀਰ ਜੀ, ਤੇ ਨਰਵੈਲ ਜੀ ਕਿੰਨਾ ਰੇਟ ਕਰਦੇ ਜੀ
ਇੱਕ ਪੰਜੀ ਕਰਦੇ ਜੋ ਇਹਦਾ।
ਇਹਦਾ? ਨਹੀਂ, ਥੋੜਾ ਬਹੁਤਾ ਮਾਨਤਾਨ ਵੀਰ ਜੀ ਕਰੋ ਕੁਝ ਨਾ ਕੁਝ।
ਹਾਂਜੀ
ਦੁੱਧ ਬਾਰਾਂ ਲੀਟਰ ਮੌਕੇ ਤੇ ਚਵਾ ਕੇ ਦੋਗੇ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਮਾੜਾ ਵੀਰ ਜੀ ਇੱਧਰ ਸਾਈਡ ਤੋਂ ਫੇਸ ਕਰਵਾ ਦਈਏ ਵੀਰ ਜੀ। ਵੇਖ ਲਓ ਫੇਸ ਦੀ ਕੁਆਲਿਟੀ, ਥੋੜਾ ਜਿਹਾ ਮੱਥੇ ਬਸ ਨਿਸ਼ਾਨ ਹੀ ਹੈ ਤੇ ਚਾਰ ਕੁ ਇੰਚ ਵੀਰ ਜੀ ਪੂਛ ਦੀ ਹੈ, ਛੇ ਇੰਚ ਦੀ। ਠੀਕ ਹੈ, ਨੀਲੀ ਰਾਵੀ ਦੇ ਕ੍ਰਾਸ ਵਿੱਚ ਹੈ ਵੀਰ ਜੀ। ਤੇ ਦੱਸੋ ਕੈਪਟਨ ਜੀ, ਕੋਈ ਕਰਾਓ ਘੱਟ ਵੱਧ ਨਾ?
ਜਾਇਜ਼ ਕਰਕੇ ਦੱਸੋ ਜੀ।
ਹਾਂਜੀ, ਤੁਸੀਂ ਆਪ ਹੀ ਕਰਾ ਦਿਓ, ਆਪ ਹੀ ਕਰਾ ਦਿਓ ਮਾਨਤਾਨ ਨਾ।
ਤੁਸੀਂ ਦੱਸ ਦਿਓ।
ਪੰਜ ਹਜ਼ਾਰ ਛੱਡ ਦਾਂਗੇ।
ਪੰਜ ਹਜ਼ਾਰ ਰੁਪਈਆ। ਇਹ ਹੁਣ ਵੀਰ ਜੀ ਇੱਕ ਵੀਹ ਦੀ ਹੋ ਗਈ ਜੇ।
ਚਲੋ ਇੱਕ ਵੀਹ ਦੇ।
ਉਹ ਚੋਂ ਵੀ ਮਾਨਤਾਨ ਭੈਣ ਭਰਾ ਦਾ ਕੀਤਾ ਜਾਊ ਜਿਹੜਾ ਦੂਰੋਂ ਨੇੜੋਂ।
ਛੋਟ ਟੱਪਾ ਵੀ ਹੋ ਜਾਊਗਾ।
ਹਾਂਜੀ।
ਠੀਕ ਹੈ ਜੀ ਵੀਰ ਜੀ, ਠੀਕ ਹੈ ਜੀ।
ਹੋ ਗਿਆ ਕੰਮ ਤੇਰਾ।
ਇਹਨੂੰ ਵੀ ਖੋਲੀ।
ਇਹਦੀ ਵੀਰ ਜੀ ਕੀ ਡਿਟੇਲ ਜੀ?
ਅਰੇ ਵੀਰ ਜੀ ਢਿੱਲੋਂ ਸਾਹਿਬ ਹਾਂ, ਬਾਰਾਂ ਲੀਟਰ ਤਿਆਰ ਜੋ, ਕੰਡੇ ਤੇ ਜੋਖਮਾ।
ਦੁੱਧ ਕਿੰਨਾ ਮੌਕੇ ਤੇ ਹੁਣ? ਦੁੱਧ ਕਿੰਨਾ ਜੀ ਮੌਕੇ ਤੇ ਹੁਣ? ਠੀਕ ਹੈ ਜੀ। ਤੇ ਮਗਰ ਬੱਚਾ ਕੀ ਜੀ?
ਬੱਚਾ ਕੱਟਾ।
ਤੇ ਇਹਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਇਹਨੂੰ ਵੀ ਡੂਢ ਮਹੀਨਾ।
ਖੋਲੋ ਵੀਰ ਜੀ, ਚਲਾਇਓ। ਕਰੋ ਵੀਰ ਜੀ ਫੇਸ ਦੀ ਕੁਆਲਿਟੀ ਚੈੱਕ। ਕਿੰਨਵੇਂ ਸੂਏ ਆਖਿਆ ਜੀ?
ਆ ਦੂਜੇ ਸੂਏ ਜੋ।
ਦੂਜੇ ਸੂਏ ਵੀਰ ਜੀ। ਇਹਦੇ ਮਗਰ ਵੀ ਬੱਚਾ ਵੀਰ ਜੀ ਕੱਟਾ ਇਹਦੇ। ਇਹਨੂੰ ਵੀ ਸੂਈ ਨੂੰ ਵੀਰ ਜੀ ਮੈਂ ਤੁਹਾਨੂੰ ਦੱਸਤਾ ਜਿੰਨਾ ਟਾਈਮ।
ਤੇ ਬਾਬੂ ਕੀਤਾ ਬਾਈ ਤੂੰ।
ਵੀਰ ਜੀ ਅੱਡਰ ਦੀ ਕੁਆਲਿਟੀ ਤੇ ਫੇਸ ਦੀ ਕੁਆਲਿਟੀ ਤੁਸੀਂ ਆਪ ਚੈੱਕ ਕਰੋ।
ਗਾੜੀ ਪੈਣ ਲਈ ਆ।
ਨੇੜੇ ਤੋਂ ਵੀਰ ਜੀ ਅੱਡਰ ਦੀ ਕੁਆਲਿਟੀ ਤੁਸੀਂ ਆਪ ਚੈੱਕ ਕਰ ਲਓ।
ਮੋੜ ਜੀ ਢਿੱਲੋਂ ਸਾਹਿਬ।
ਮੋੜ ਦੋ, ਮੋੜ ਦੋ, ਮੋੜ ਦੋ, ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ। ਨੇੜੇ ਤੋਂ ਵੀਰ ਜੀ ਫੇਸ ਦੀ ਕੁਆਲਿਟੀ ਚੈੱਕ ਕਰੋ। ਬਾਰਾਂ ਲੀਟਰ ਵੀਰ ਜੀ ਦੁੱਧ ਵੀਰ ਜੀ ਨੇ ਮੌਕੇ ਦਾ ਆਖਿਆ ਵੀ ਅਸੀਂ ਆਪਣੇ ਘਰੋਂ ਚਵਾ ਕੇ ਦੇਵਾਂਗੇ ਵੀਰ ਜੀ। ਇਹਦੇ ਮਗਰ ਬੱਚਾ ਕਿਹੜਾ ਵੀਰ ਜੀ?
ਅਰੇ ਮਗਰ ਢਿੱਲੋਂ ਸਾਹਿਬ ਕੱਟਾ ਜੋ।
ਠੀਕ ਹੈ, ਵਿਖਾ ਦੇਣੇ ਵੀਰ।
ਕੱਟੀਆਂ ਸੂਈਆਂ ਸੀ।
ਆਹ ਵੀਰ ਜੀ ਚੈੱਕ ਕਰ ਲਓ, ਬੂਰੇ ਰੰਗ ਦਾ ਵੀਰ ਜੀ ਬੱਚਾ ਮਗਰ ਕੱਟਾ। ਇਹ ਵੀ ਲਗਭਗ ਵੀਰ ਜੀ ਨੇ ਆਖਿਆ ਵੀ ਡੇਢ ਮਹੀਨੇ ਦੇ ਕਰੀਬ ਵੀਰ ਜੀ ਸੂਈ ਮੱਝ। ਇਹਦਾ ਆਪਣਾ ਨਰਵੈਲ ਜੀ ਕੀ ਮੰਗਦੇ ਜੇ?
ਆਦਾ ਇੱਕ ਬੱਤੀ ਮੰਗਦੇ ਜੋ।
ਇੱਕ ਲੱਖ ਬੱਤੀ ਹਜ਼ਾਰ, ਬਾਰਾਂ ਲੀਟਰ ਬਿਲਕੁਲ ਚਵਾ ਕੇ ਦੋਗੇ
ਹਾਂਜੀ ਹਾਂਜੀ, ਕੰਡੇ ਤੇ ਤੋਲਵਾ, ਭਾਵੇਂ ਕੋਈ ਤਿੰਨ ਟਾਈਮ ਚੋਲੇ।
ਆਪਣੀ ਤਸੱਲੀ ਕਰਕੇ ਨਾ?
ਹਾਂਜੀ।
ਹਾਂਜੀ ਕੈਪਟਨ ਜੀ, ਕਰਾਓ ਮਾਨਤਾਨ ਕੁਝ, ਨਾਲ ਆਏ ਜੇ।
ਦੋ ਹਜ਼ਾਰ ਹੋਰ ਛੱਡ ਦਾਂਗੇ ਜੀ।
ਨਹੀਂ, ਦੋ ਨਾਲ ਨਹੀਂ ਗੱਲਬਾਤ ਨਹੀਂ, ਕੋਈ ਵੱਡੀ ਛਾਲ ਮਾਰੀਏ।
ਪੰਜ ਹਜ਼ਾਰ ਛੱਡ ਦਾਂਗੇ।
ਜੇ ਨਰਵੈਲ ਜੀ ਕੋਈ ਕਰੋ ਮਾਨਤਾਨ, ਆਪ ਹੀ ਕਰ ਦਿਓ।
ਇੱਕ ਤੇਈ ਦੀ ਦੇ ਦਾਂਗੇ।
ਇੱਕ ਤੇਈ ਦੀ, ਮਤਲਬ ਬਾਰਾਂ ਲੀਟਰ ਦੁੱਧ ਤੁਸੀਂ ਮੌਕੇ ਤੇ ਚਵਾ ਕੇ ਦਓਗੇ?
ਹਾਂਜੀ ਹਾਂਜੀ ਹਾਂਜੀ।
ਲੀਟਰ ਮਾਰ ਕੇ।
ਠੀਕ ਹੈ ਵੀਰ ਜੀ। ਵੀਰ ਜੀ ਨੇ ਆਖਿਆ ਵੀ ਬਾਰਾਂ ਲੀਟਰ ਦੁੱਧ ਮੌਕੇ ਤੇ ਤਿਆਰ, ਨੀਲ ਬੂਰੇ ਰੰਗ ਦਾ ਮਗਰ ਕੱਟਾ ਵਾ, ਤੇ ਇੱਕ ਤੇਈ ਦੀ ਵੀਰ ਜੀ ਨੇ ਆਖਿਆ ਵੀ ਹਾਂ ਨਾ ਉਹ ਚੋਂ ਵੀ ਭੈਣ ਭਰਾ ਵੀਰ ਜੀ ਆਏ ਗਏ ਦਾ ਮਾਨ ਤਾਨ ਪੂਰਾ ਕੀਤਾ ਜਾਊ। ਅਗਲਾ ਵੀਰ ਜੀ ਪਸ਼ੂ ਕਿਹੜਾ ਜੀ?
ਮੋਹਰਾ ਨਸਲ ਪਿਓਰ ਏ।
ਹਾਂਜੀ ਹਾਂਜੀ। ਇਹਦੀ ਨਿਰਵੈਲ ਸਿੰਘ ਜੀ ਕੀ ਡਿਟੇਲ ਪੂਰੀ ਗਾਂ ਦੀ ਦੱਸੋ।
ਇਹ ਵੀਰ ਜੀ ਤਿੰਨਾਂ ਮਹੀਨੇ ਮਹੀਨਿਆਂ ਦੀ ਗੱਭਣ ਏ, ਸਾਢੇ ਤਿੰਨਾਂ ਦੀ।
ਅੱਛਾ ਜੀ, ਅੱਛਾ ਜੀ, ਅੱਛਾ।
ਉਹ ਇਹਦੀ ਬੱਚੀ ਏ, ਉਹ ਜਿਹੜੀ ਬੱਚੀ।
ਸਾਢੇ ਤਿੰਨ ਮਹੀਨੇ ਗੱਭਣ, ਹੁਣ ਦੁੱਧ ਮੌਕੇ ਤੇ ਕਿੰਨਾ ਜੀ?
ਦੁੱਧ ਮੌਕੇ ਤੇ ਵੀਹ ਕਿਲੋ ਤਿਆਰ ਏ।
ਵੀਹ ਕਿੱਲੋ ਪੂਰਾ ਚਵਾ ਕੇ ਦੋਗੇ?
ਹਾਂਜੀ।
ਅੱਛਾ ਜੀ, ਤੇ ਤਿੰਨਾਂ ਮਹੀਨਿਆਂ ਦੀ ਗੱਭਣ ਹੈ, ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ?
ਸੂਈ ਨੂੰ ਪੰਜ ਮਹੀਨੇ ਹੋ ਗਏ ਹੋਣੇ ਆ।
ਪੰਜ ਮਹੀਨੇ ਸੂਈ ਨੂੰ ਹੋ ਗਏ ਆ।
ਹਾਂਜੀ।
ਠੀਕ ਹੈ ਵੀਰ ਜੀ, ਹੁਣ ਦੋਵਾਂ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਵੀਹ ਲੀਟਰ ਚਵਾ ਕੇ ਦੋਗੇ?
ਭਾਵੇਂ ਚਾਰ ਟਾਈਮ ਚੋਲੇ।
ਤੇ ਇਹਦੇ ਮਗਰ ਬੱਚਾ ਕਿਹੜਾ ਜੇ?
ਆਹਦੇ ਮਗਰ ਬੱਚਾ ਉਹ ਵੱਛੀ ਏ।
ਆਇਆ ਵੀਰ ਜੀ ਵਿੱਚ ਆਹ ਵੀਰ ਜੀ ਉਹਨਾਂ ਨੇ ਵੱਛੀ ਵੀਰ ਜੀ ਪਿੱਛੇ ਕਿਹਾ ਉਹ ਗਾਂ ਦੇ ਮਗਰ, ਤੇ ਇਹ ਵੀ ਵੀਰ ਜੀ ਨਾਲ ਹੀ ਪਲੀ ਪਲਾਤੀ ਵੱਛੀ
ਓਏ ਉਹ ਵੀ ਹੱਸੀ ਆ ਨਾ।
ਓਏ ਆਉਣ ਗਿਆ।
ਵੀਰ ਜੀ ਨੂੰ ਨਾਲ ਦਿੱਤੀ ਜਾਊਗੀ। ਤਿੰਨਾਂ ਮਹੀਨਿਆਂ ਦੀ ਗੱਭਣ ਵੀਰ ਜੀ, ਪੰਜ ਮਹੀਨੇ ਸੂਈ ਨੂੰ ਹੋ ਗਏ ਆ, ਤੇ ਵੀਹ ਲੀਟਰ ਵੀਰ ਜੀ ਮੌਕੇ ਤੇ ਤਿਆਰ ਆ। ਇਹਦਾ ਨਰਵੈਲ ਸਿੰਘ ਜੀ ਮੁੱਲ ਕੀ ਕਰਦੇ ਜੀ?
ਆਦਾ ਢਿੱਲੋਂ ਸਾਹਿਬ ਜੀ ਸੱਠ ਹਜ਼ਾਰ ਰੁਪਇਆ ਕਰਦੇ।
ਥੋੜਾ ਚਲਾ ਕੇ ਨਾ ਵਿਖਾਓਗੇ, ਥੋੜਾ ਚਲਾ ਕੇ ਨਾ ਖੋਲੋਗੇ ਇਹਨੂੰ?
ਇਹਦੇ ਪੈਰ 'ਚ ਥੋੜੀ ਪ੍ਰੋਬਲਮ ਏ।
ਅੱਛਾ, ਚੱਲਣ 'ਚ ਦਿੱਕਤ ਆਉਂਦੀ ਹੈ।
ਹਾਂਜੀ ਹਾਂਜੀ, ਟੀਕੇ ਟੋਕੇ ਲਵਾਏ ਆ, ਇੱਕ ਅੱਧੇ ਦਿਨ 'ਚ ਹੋ ਜੂ ਟਾਈਮ।
ਠੀਕ ਹੈ ਵੀਰ ਜੀ, ਨੇੜੇ ਤੋਂ ਵੀਰ ਜੀ ਅੱਡਰ ਦੀ ਕੁਆਲਿਟੀ ਚੈੱਕ ਕਰ ਲਓ। ਬਾਕੀ ਵੀਰ ਜੀ ਵੀਰ ਜੀ ਨੇ ਆਖਿਆ ਵੀ ਵੀਹ ਲੀਟਰ ਦੁੱਧ ਅਸੀਂ ਮੌਕੇ ਤੇ ਤਿਆਰ ਚਵਾ ਕੇ ਦੇਵਾਂਗੇ ਦੋਵੇਂ ਟਾਈਮ, ਦਸ ਲੀਟਰ ਇੱਕ ਟਾਈਮ ਦਾ। ਬਾਕੀ ਵੀਰ ਜੀ ਇਹਦੇ ਮਗਰ ਵੱਛੀ ਵੀਰ ਜੀ ਪਲੀ ਪਲਾਈ ਹੈ, ਤਿੰਨਾਂ ਮਹੀਨਿਆਂ ਦੀ ਵੀਰ ਜੀ ਚੈੱਕ ਪਾਸ ਵੀਰ ਜੀ ਨੇ ਆਖਿਆ ਵੀ ਅਸੀਂ ਗਰੰਟੀ ਦੇਵਾਂਗੇ ਉਸ ਚੀਜ਼ ਦੀ।
ਨਹੀਂ ਬੂਝੇ ਲਾ ਕੇ
ਠੀਕ ਹੈ ਜੀ, ਵੀਹ ਲੀਟਰ ਦੁੱਧ ਮੌਕੇ ਤੇ ਤਿਆਰ।
ਠੰਡੀ ਸੀਲ ਏ,
ਹਾਂਜੀ,
ਜਿੱਦਾਂ ਮਰਜ਼ੀ ਚਲੋ।
ਠੀਕ ਹੈ ਜੀ, ਠੀਕ ਹੈ ਜੀ ਵੀਰ ਜੀ। ਇਹਦਾ ਮੁੱਲ ਕੀ ਕਰਦੇ ਜੀ? ਇਹਦਾ ਮੁੱਲ ਕੀ ਕਰਦੇ ਨਰਵੈਲ ਸਿੰਘ?
ਆਦਾ ਢਿੱਲੋਂ ਸਾਹਿਬ ਜੀ ਸੱਠ ਹਜ਼ਾਰ ਮੁੱਲ ਕਰਦੇ ਜੋ।
ਵੀ ਸੱਠ ਹਜ਼ਾਰ ਨਹੀਂ ਕੋਈ ਮਾਨਤਾਨ ਕਰੀਏ।
ਗਾਂ ਤੇ ਵੇਖੋ।
ਗੁਰਸਾਹਿਬ ਸਿੰਘ ਜੀ ਦੱਸੋਗੇ ਤੁਸੀਂ ਵੀ,
ਦੋ ਚਾਰ ਘਟਾਓ,
ਤੁਸੀਂ ਬੜੀ ਦਾਸੀ ਦੇ ਮੂਡ 'ਚ ਰੇੜੇ ਰੇੜੇ ਤੇ ਬੈਠੇ, ਤੁਹਾਡੇ ਵੱਲ ਵੀ ਕੋਈ ਵਿਚਾਰ ਤੁਹਾਡੇ ਵੀ ਸਾਂਝੇ ਕਰ ਲਈਏ।
ਚਾਰ ਘਟਾ ਦਿੰਦੇ ਆ।
ਚਾਰ ਹਜ਼ਾਰ ਰੁਪਈਆ ਦੱਸੋ ਕੈਪਟਨ ਸਿੰਘ ਜੀ ਕੋਈ।
ਪੰਜਾਹ ਹਜ਼ਾਰ ਦੇ ਦਾਂਗੇ।
ਪੰਜਾਹ ਹਜ਼ਾਰ ਦੀ ਹਾਂ ਨਾ?
ਹਾਂ ਨਾ।
ਠੀਕ ਹੈ ਨਰਵੈਲ ਸਿੰਘ ਜੀ?
ਚਲੋ ਕਰ ਦੋ ਫਿਰ।
ਠੀਕ ਹੈ ਜੀ, ਪੰਜਾਹ ਹਜ਼ਾਰ ਦੀ ਵੀਰ ਜੀ ਵੀਰ ਜੀ ਨੇ ਆਖਿਆ ਵੀਹ ਲੀਟਰ ਦੁੱਧ ਮੌਕੇ ਤੇ ਚਵਾ ਕੇ ਦੇਣਗੇ। ਤਿੰਨ ਮਹੀਨੇ ਦੀ ਚੈੱਕ ਪਾਸ, ਮਗਰ ਵੱਛੀ ਵੀਰ ਜੀ ਪਲੀ ਪਲਾਈ। ਇਹਦਾ ਸਾਹਿਬ ਸਿੰਘ ਜੀ ਕੀ ਜੇ ਪੂਰਾ ਰਿਕਾਰਡ ਗਾਂ ਦਾ?
ਇਹਦਾ ਢਿੱਲੋਂ ਸਾਹਿਬ ਜੀ ਲਿਆਂਦੀ ਪੱਚੀ ਪਲੱਸ ਚੱਲਦੀ ਰਹੀ ਆ, ਤੇ ਹੁਣ ਸੋਲਾਂ ਸਤਾਰਾਂ ਕਿਲੋ ਮੌਕੇ ਤੇ ਰੈਡੀ ਆ ਦੁੱਧ।
ਅੱਛਾ ਜੀ। ਹੁਣ ਆਪਾਂ ਤੋਕੜ ਕਰਕੇ ਦੇਣੀ ਆ।
ਹਾਂਜੀ ਹਾਂਜੀ।
ਸੋਲਾਂ ਸਤਾਰਾਂ ਲੀਟਰ ਮੌਕੇ ਤੇ ਤਿਆਰ ਆ। ਤੇ ਬੱਚਾ ਮਗਰ ਵੀਰ ਜੀ ਕੀ ਜੇ ਦੇ?
ਬੱਚਾ ਵੀਰ ਜੀ ਇਹਦਾ ਹੈ ਨਹੀਂ ਆ।
ਬੱਚਾ ਨਹੀਂ ਹੈਗਾ, ਖੋਲ ਕੇ ਚਲਾਇਓ ਮਾੜੀ ਆ ਵੀਰ ਜੀ। ਵੀਰ ਜੀ ਨੇ ਆਖਿਆ ਵੀ ਹੁਣ ਤੋਕੜ ਵੀਰ ਜੀ ਗਾਂ ਆ, ਸੋਲਾਂ ਸਤਾਰਾਂ ਲੀਟਰ ਵੀਰ ਜੀ ਚਵਾ ਕੇ ਦੇਵਾਂਗੇ ਵੀਰ ਜੀ ਨੇ ਕਹਿੰਦੇ ਆ। ਬੱਚਾ ਮਗਰ ਨਹੀਂ ਜਾਏਗਾ ਬਿਲਕੁਲ। ਕਰੋ ਵੀਰ ਜੀ ਫੇਸ ਦੀ ਕੁਆਲਿਟੀ ਚੈੱਕ। ਇਹ ਕਿੰਨਵੇਂ ਸੂਏ ਵੀਰ ਜੀ ਗਾਂ ਇਹ?
ਇਹ ਵੀਰ ਜੀ ਪਹਿਲੇ ਸੂਏ ਜੋ
ਪਹਿਲੇ ਸੂਏ ਬੈੜੇ। ਕਰੋ ਵੀਰ ਜੀ ਚੈੱਕ ਪਾਸ।
ਪੱਚੀ ਪਲੱਸ ਚੱਲਦੀ ਰਹੀ ਸੀ।
ਹੁਣ ਵੀਰ ਜੀ ਸੋਲਾਂ ਲੀਟਰ ਵੀਰ ਜੀ ਨੇ ਆਖਿਆ ਕਿ ਦੁੱਧ ਮੌਕੇ ਤੇ ਤਿਆਰ ਆ, ਤੇ ਪੱਚੀ ਲੀਟਰ ਵੀਰ ਜੀ ਨੇ ਆਂਦੇ ਆ ਵੀ ਪਹਿਲੋਂ ਚੱਲਦੀ ਰਹੀ ਹੈ, ਜਿੱਥੋਂ ਵੀਰ ਜੀ ਨੇ ਪਿਛਲਾ ਦੁੱਧ ਚੋਂਦੇ ਰਹੇ। ਠੀਕ ਹੈ ਜੀ। ਹੁਣ ਮੌਕੇ ਤੇ ਸੋਲਾਂ ਚਵਾ ਕੇ ਦੇਣਗੇ ਵੀਰ ਜੀ ਨੂੰ ਪਹਿਲੇ ਸੂਏ ਵਿੱਚ। ਬੱਚਾ ਵੀਰ ਜੀ ਨੇ ਆਖਿਆ ਵੀ ਮਗਰ ਵੀਰ ਜੀ ਨਹੀਂ ਹੈਗਾ। ਇਹਦਾ ਸਾਹਿਬ ਸਿੰਘ ਜੀ ਕਿੰਨਾ ਆਂਦੇ ਜੀ ਫਿਰ?
ਇਹਦਾ ਢਿੱਲੋਂ ਸਾਹਿਬ ਚਾਲੀ ਹਜ਼ਾਰ, ਚਾਲੀ ਹਜ਼ਾਰ।
ਬਿਲਕੁਲ ਆਪਾਂ ਲੈਣ ਦੇਣ ਵਾਲੀ ਗੱਲ ਕਰਨੀ ਆ। ਚਾਲੀ ਹਜ਼ਾਰ ਨਹੀਂ ਕੋਈ ਜਾਇਜ਼ ਕਰੀਏ।
ਨਹੀਂ, ਇਹਦੋਂ ਜਾਇਜ਼ ਨਹੀਂ ਹੋਣਾ।
ਹਾਂਜੀ, ਨਹੀਂ ਮੈਂ ਮੈਂ ਕਰਵਾ ਕੇ ਲਿਆਉਣਾ, ਬੰਦੇ ਨਾਲ ਲੈ ਗਿਆ, ਤੁਹਾਡੇ ਕੋਲ ਨਹੀਂ ਗੱਲ ਬਣਨੀ। ਦੱਸੋ ਕੈਪਟਨ ਸਿੰਘ ਜੀ ਕੁਝ।
ਦੋ ਹਜ਼ਾਰ ਛੱਡ ਦਾਂਗੇ।
ਦੋ ਹਜ਼ਾਰ ਚਾਲੀ ਚੋਂ ਨਹੀਂ, ਅਜੇ ਵੀ ਕਸਰ ਹੈਗੀ ਆ।
ਕੋਈ ਮਾਨ ਨਹੀਂ ਕਸਰ।
ਸਾਹਿਬ ਸਿੰਘ ਜੀ ਆਓ ਲਾਗੇ।
ਹਜ਼ਾਰ ਹੋਰ ਘਟਾ ਲਓ।
ਨਹੀਂ, ਦੋ ਜਾਣ ਦੀਏ।
ਨਹੀਂ ਬੜਾ ਏ।
ਦੋ ਨਹੀਂ ਯਾਰ, ਸਾਡੇ ਵੱਲੋਂ ਵੀ ਪਾਓ। ਚਾਰ ਵੀਰ ਜੀ ਘਟ ਗਿਆ ਜੀ।
ਚਲੋ ਢਿੱਲੋਂ ਸਾਹਿਬ ਕੋਈ ਨਹੀਂ।
ਤੇ ਛੱਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਨਾ?
ਹਾਂਜੀ,
ਫੇਰ ਵੀ ਆਪਾਂ ਭੈਣ ਭਰਾ ਦਾ ਮਾਨ ਤਾਨ ਕਰਨਾ ਵਾ ਗਏ ਆਏ ਦਾ।
ਚਲੋ ਠੀਕ ਹੈ।
ਠੀਕ ਹੈ ਵੀਰ ਜੀ। ਤੇ ਇਹਦੀ ਕੀ ਡਿਟੇਲ ਜੇ ਪਰਲੀ ਦੀ?
ਹਾਂਜੀ।
ਇਹਦੀ ਨਿਰਵੈਰ ਸਿੰਘ ਜੀ ਕੀ ਡਿਟੇਲ ਜੀ?
ਇਹਦੇ ਥੱਲੇ ਵੀਰ ਜੀ ਢਿੱਲੋਂ ਸਾਹਿਬ ਸੋਲਾਂ ਸਤਾਰਾਂ ਕਿਲੋ ਦੁੱਧ ਰੈਡੀ ਆ।
ਮੌਕੇ ਤੇ?
ਹਾਂਜੀ।
ਠੀਕ ਹੈ। ਇਹਦੇ ਮਗਰ ਬੱਚਾ ਵੀ ਨਹੀਂ?
ਇਹਦੇ ਮਗਰ ਵੱਛੀ ਹੈ ਉਹ ਵਾਲੀ।
ਉਹ ਵਾਲੀ ਵੱਛੀ ਹੈ ਵੀਰ ਜੀ ਨਾ।
ਹਾਂਜੀ।
ਕਮ ਸੇ ਕਮ ਉਹ ਤੇ ਵੀਰ ਜੀ ਉਹ ਪੰਜਾਂ ਛੇਆਂ ਮਹੀਨੇ ਦੀ ਹੋਊਗੀ।
ਨਹੀਂ ਵੀਰ ਜੀ, ਤਿੰਨਾਂ ਮਹੀਨਿਆਂ ਦੇ ਢਿੱਲੋਂ ਸਾਹਿਬ ਆ।
ਤਿੰਨਾਂ ਮਹੀਨਿਆਂ ਦੀ ਵੱਛੀ ਹੈ ਮਗਰ।
ਹਾਂਜੀ।
ਤੇ ਦੁੱਧ ਕਿੰਨਾ ਮੌਕੇ ਦੇਖਿਆ ਜੀ?
ਸੋਲਾਂ ਸਤਾਰਾਂ ਲੀਟਰ ਰੈਡੀ ਆ।
ਸੋਲਾਂ ਸਤਾਰਾਂ ਲੀਟਰ ਤਿਆਰ ਆ। ਤੇ ਕਿੰਨਵੇਂ ਸੂਏ ਵੀਰ ਜੀ ਇਹ?
ਇਹ ਵੀਰ ਜੀ ਦੂਜੇ ਸੂਏ ਜੋ।
ਦੂਸਰੇ ਸੂਏ ਆ ਵੀਰ ਜੀ, ਮਗਰ ਵੱਛੀ ਵੀਰ ਜੀ ਨੇ ਆਖਿਆ ਉਹ ਵੀ ਬਰੀਡ ਵਿੱਚ ਹੈ ਵੀਰ ਜੀ ਵੱਛੀ। ਠੀਕ ਹੈ ਜੀ। ਐਚ ਐਫ ਦੀ ਬਰੀਡ।
ਵੱਛੀ ਦੇ ਢਿੱਲੋਂ ਸਾਹਿਬ ਵਾਲੇ ਸਿੰਗ ਨਹੀਂ ਦਿਖਾਏ।
ਠੀਕ ਠੀਕ ਹੈ ਜੀ। ਇਹ ਵੀਰ ਜੀ ਫੇਸ ਦੀ ਫੇਸ ਦੀ ਕੁਆਲਿਟੀ ਵੀਰ ਜੀ।
ਉਹ ਆ ਗਿਆ।
ਤੇ ਮਾੜਾ ਵੀਰ ਜੀ ਚਲਾਇਓ, ਖੋਲਿਓ ਮਾੜਾ ਜਿਹਾ। ਹੁਣ ਮੌਕੇ ਤੇ ਕਿੰਨਾ ਗਿਆ ਜੇ?
ਸੋਲਾਂ ਸਤਾਰਾਂ ਕਿਲੋ।
ਸੋਲਾਂ ਕਿਲੋ ਤੁਸੀਂ ਚਵਾ ਕੇ ਦੋਗੇ ਤੇ ਸੂਈ ਨੂੰ ਲਗਭਗ ਤਿੰਨ ਮਹੀਨੇ ਤੋਂ ਉੱਪਰ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਕਰੋ ਵੀਰ ਜੀ ਚੈੱਕ ਪਾਸ।
ਨਹੀਂ, ਤਿੰਨ ਮਹੀਨੇ ਹੀ ਹਲੇ ਹੋਏ ਹੋਣੇ ਆ।
ਤਿੰਨ ਕੁ ਮਹੀਨੇ ਆ। ਤੇ ਇਹਦਾ ਵੀਰ ਜੀ ਅੱਗੇ ਕੋਈ ਗੱਬਣ ਗੁੱਬਣ ਦਾ?
ਇਹਦਾ ਵੀਰ ਜੀ ਮਹੀਨੇ ਕੁ ਦੀ ਗੱਭਣ ਹੈਗੀ ਆ, ਅੱਗੋਂ ਕਿਸਮਤ।
ਅੱਛਾ ਜੀ, ਮਹੀਨੇ ਕੇ ਲਗਭਗ ਸੀਮਨ ਦਿੱਤੇ ਨੂੰ ਵੀ ਹੋ ਗਿਆ।
ਹਾਂਜੀ।
ਕਰੋ ਵੀਰ ਜੀ ਚੈੱਕ ਪਾਸ। ਵੀਰ ਜੀ ਨੇ ਆਖਿਆ ਵੀ ਇੱਕ ਮਹੀਨਾ ਵੀਰ ਜੀ ਸੂਈ ਨੂੰ ਹੋ ਗਿਆ, ਆਪਣਾ ਤਿੰਨ ਮਹੀਨੇ ਸੂਈ ਨੂੰ, ਇੱਕ ਮਹੀਨਾ ਹੋ ਗਿਆ ਸੀਮਨ ਦਿੱਤੇ ਨੂੰ। ਤੇ ਬਾਕੀ ਵੀਰ ਜੀ ਅਜੇ ਖਲੋਂਦੀ ਹੈ ਜਾਂ ਨਹੀਂ, ਉਹ ਅਗਲੇ ਦੀ ਵੀਰ ਜੀ ਕਿਸਮਤ। ਸੋਲਾਂ ਲੀਟਰ ਵੀਰ ਜੀ ਦੁੱਧ ਮੌਕੇ ਦੇ ਨਾਲ ਕਿਹਾ ਵੀ ਤਿਆਰ ਅਸੀਂ ਚਵਾ ਕੇ ਦੇਵਾਂਗੇ। ਕਰੋ ਵੀਰ ਜੀ ਫੇਸ ਦੀ ਕੁਆਲਿਟੀ।
ਹਾਈਟ ਤੁਸੀਂ ਆਪ ਚੈੱਕ ਕਰ ਲਓ ਜੀ। ਪਿੱਛੇ ਵੀਰ ਜੀ ਵੱਛੀ ਵੀ ਬਿਲਕੁਲ ਪਈ ਭਲੀ ਪਵਾਤੀ ਹੈ।
ਪੱਚੀ ਪੱਚੀ
ਬਾਕੀ ਵੀਰ ਜੀ ਦੋ ਟਾਈਮ ਚੋ ਕੇ ਤਿੰਨ ਟਾਈਮ ਵੀਰ ਜੀ ਚੈੱਕ ਕਰਕੇ ਤੁਸੀਂ ਵੀਰ ਜੀ ਪਸ਼ੂ ਵੀਰ ਜੀ ਫੇਰ ਹੀ ਖਰੀਦੋ। ਸਾਡੇ ਨੂੰ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਇਹੀ ਹੈ ਵੀਰ ਜੀ, ਕਿਸੇ ਦੇ ਕਹਿਣ ਤੇ ਆਪਾਂ ਪਸ਼ੂ ਨਹੀਂ, ਆਪਣੀ ਗਰੰਟੀ ਤਸੱਲੀ ਕਰਕੇ ਵੀਰ ਜੀ ਖਰੀਦੋ। ਇਹਦਾ ਕੀ ਮੰਗਦੇ ਜੀ?
ਇਹਦਾ ਵੀਰ ਜੀ ਢਿੱਲੋਂ ਸਾਹਿਬ
ਬਿਲਕੁਲ ਹੁਣ ਆਪਾਂ ਘੱਟ ਨਹੀਂ ਕਰਾਉਣੇ, ਤੁਸੀਂ ਸਿੱਧਾ ਹੀ ਆਪ ਹੀ ਕਰ ਦਿਓ ਜਿੰਨੀ ਜਾਇਜ਼ ਛੱਡਣੀ ਆ।
ਪੰਜਾਹ ਹਜ਼ਾਰ ਰੁਪਈਆ,
ਨਹੀਂ ਪੰਜਾਹ ਨਹੀਂ, ਜਾਇਜ਼ ਕਰ ਲਓ। ਉਧਰ ਆਪਾਂ ਵੀਰਾਂ ਨੂੰ ਪੁੱਛ ਰਹੇ ਨੇ, ਤੁਹਾਨੂੰ ਬਸ ਇਕੱਲਾ ਪੁੱਛਣਾ ਹੋਣਾ।
ਪੰਤਾਲੀ ਹਜ਼ਾਰ,
ਨਹੀਂ ਪੰਤਾਲੀ 'ਚ ਕੋਈ ਮਾਨਤਾਨ ਕਰੋ।
ਪੰਤਾਲੀ ਚ ਮਾਨਤਾਨ ਨਹੀਂ ਢਿੱਲੋਂ ਸਾਹਿਬ ਹੋਣਾ।
ਆ ਬਿਲਕੁਲ ਪੰਤਾਲੀ ਜਾਇਜ਼ ਆ।
ਹਾਂਜੀ,
ਤੇ ਸੋਲਾਂ ਲੀਟਰ ਦੁੱਧ ਚਵਾ ਕੇ ਦੋਗੇ ਮੌਕੇ ਤੇ?
ਮੌਕੇ ਤੇ ਰੈਡੀ, ਤਿੰਨ ਭਾਵੇਂ ਕੋਈ ਚੋਲੇ।
ਠੀਕ ਹੈ, ਦੋ ਤਿੰਨ ਟਾਈਮ। ਠੀਕ ਹੈ। ਤੁਸੀਂ ਕੋਈ ਕਹਿਣਾ ਚਾਹੁੰਦੇ ਜੀ ਹੋਰ ਕੁਝ?
ਵੀਰ ਜੀ ਗੱਲ ਇਦਾਂ ਹੈ ਵੀ ਡੰਗਰ ਸੂਏ ਸਵਾਏ ਨੇ ਤੇ ਚੋ ਕੇ ਆਪਣਾ ਤਸੱਲੀ ਕਰਕੇ ਖੜੇ, ਠੀਕ ਆ।
ਹਾਂਜੀ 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 ਤਸੱਲੀ ਕਰਕੇ ਖਰੀਦੋ। ਹਾਂਜੀ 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 ਹਾਂਜੀ
ਤੇ ਦੂਜੀ ਵੀਰ ਜੀ ਬਿਆਨਾ ਲੋਕ ਹਜ਼ਾਰ ਰੁਪਈਆ ਪਾਉਣ ਘੱਟੋ ਘੱਟ, ਦੋ ਚਾਰ ਸੌ ਨਾਲ ਡੰਗਰ ਨਹੀਂ ਡੱਕਿਆ ਜਾਣਾ।
ਹਾਂਜੀ ਘੱਟ ਤੋਂ ਘੱਟ। ਠੀਕ ਠੀਕ, ਜਿੱਦਾਂ ਦੋ ਚਾਰ।